ਪੰਜਾਬੀ ਭਾਸ਼ਾ ਨੂੰ ਪਿਆਰ ਕਰਨ ਵਾਲੇ ਸਰੋਤਿਆਂ ਦਾ ਤਹਿ ਦਿਲੋਂ ਧੰਨਵਾਦ। ਅੱਜ ਤੁਸੀਂ ਸੁਣੋਗੇ ਰਾਬਰਟ t Kiyosaki ਦੁਆਰਾ ਲਿਖੀ ਕਿਤਾਬ ਰਿਚ ਡੈਡ ਪੂਅਰ ਡੈਡ। ਅਧਿਆਇ ਪਹਿਲਾ, Rich Dad Poor Dad. Robert Kiyosaki ਦੇ ਮੁਤਾਬਿਕ ਮੇਰੇ ਦੋ ਡੈਡੀ ਸਨ, ਇੱਕ ਅਮੀਰ ਤੇ ਦੂਜੇ ਗਰੀਬ। ਇੱਕ ਬਹੁਤ ਪੜ੍ਹੇ ਲਿਖੇ ਤੇ ਸਿਆਣੇ ਸਨ, ਉਹ PhD ਸਨ ਅਤੇ ਉਹਨਾਂ ਨੇ ਆਪਣੇ 4 ਸਾਲਾਂ ਦੇ ਅੰਡਰ ਗ੍ਰੈਜੂਏਸ਼ਨ ਕੋਰਸ ਨੂੰ 2 ਸਾਲ ਤੋਂ ਵੀ ਘੱਟ ਸਮੇਂ ਵਿੱਚ ਪੂਰਾ ਕਰ ਲਿਆ ਸੀ। ਇਸ ਤੋਂ ਬਾਅਦ ਉਹ ਅੱਗੇ ਪੜ੍ਹਨ ਲਈ Stanford University, University of Chicago ਤੇ ਨਾਰਥ ਵੈਸਟਰਨ ਯੂਨੀਵਰਸਿਟੀ ਗਏ ਅਤੇ ਇਹ ਸਾਰਾ ਕੁਝ ਉਹਨਾਂ ਨੇ ਪੂਰੀ ਤਰ੍ਹਾਂ ਸਕਾਲਰਸ਼ਿਪ ਦੇ ਆਸਰੇ ਹੀ ਕੀਤਾ। ਮੇਰੇ ਦੂਜੇ ਡੈਡੀ 8ਵੀਂ ਤੋਂ ਅੱਗੇ ਨਹੀਂ ਸੀ ਪੜ੍ਹੇ। ਦੋਵੇਂ ਹੀ ਆਪਣੇ ਕੈਰੀਅਰ ਵਿੱਚ ਸਫਲ ਸਨ। ਦੋਨਾਂ ਨੇ ਸਾਰੀ ਜ਼ਿੰਦਗੀ ਕਰੜੀ ਮਿਹਨਤ ਕੀਤੀ, ਦੋਨਾਂ ਨੇ ਹੀ ਕਾਫੀ ਪੈਸਾ ਕਮਾਇਆ। ਪਰ ਉਹਨਾਂ 'ਚੋਂ ਇੱਕ ਸਾਰੀ ਜ਼ਿੰਦਗੀ ਪੈਸਿਆਂ ਲਈ ਪਰੇਸ਼ਾਨ ਹੁੰਦਾ ਰਿਹਾ ਤੇ ਦੂਜਾ ਹਵਾਈ ਸਟੇਟ ਦੇ ਸਭ ਤੋਂ ਜ਼ਿਆਦਾ ਅਮੀਰ ਵਿਅਕਤੀਆਂ 'ਚੋਂ ਇੱਕ ਬਣ ਗਿਆ। ਇੱਕ ਦੇ ਮਰਨ ਉੱਤੇ ਉਸਦੇ ਪਰਿਵਾਰ, ਚਰਚ ਅਤੇ ਲੋੜਵੰਦਾਂ ਨੂੰ ਕਰੋੜਾਂ ਡਾਲਰ ਦੀ ਦੌਲਤ ਮਿਲੀ। ਦੂਜਾ ਆਪਣੇ ਪਿੱਛੇ ਕਰਜ਼ ਛੱਡ ਕੇ ਮਰਿਆ। ਮੇਰੇ ਦੋਵੇਂ ਡੈਡੀ ਆਪਣੇ ਇਰਾਦਿਆਂ ਦੇ ਪੱਕੇ, ਚਮਤਕਾਰੀ ਤੇ ਪ੍ਰਭਾਵਸ਼ਾਲੀ ਸਨ। ਦੋਵੇਂ ਮੈਨੂੰ ਸਲਾਹਾਂ ਦਿੰਦੇ, ਪਰ ਉਹਨਾਂ ਦੀਆਂ ਸਲਾਹਾਂ ਇੱਕੋ ਜਿਹੀਆਂ ਨਹੀਂ ਸਨ। ਦੋਵੇਂ ਹੀ ਸਿੱਖਿਆ 'ਤੇ ਬੜਾ ਜ਼ੋਰ ਦਿੰਦੇ ਸਨ, ਪਰ ਉਹਨਾਂ ਵੱਲੋਂ ਸੁਝਾਏ ਗਏ ਪੜ੍ਹਾਈ ਦੇ ਵਿਸ਼ੇ ਵੱਖੋ-ਵੱਖ ਸਨ। ਜੇਕਰ ਮੇਰੇ ਕੋਲ ਕੇਵਲ ਇੱਕ ਹੀ ਡੈਡੀ ਹੁੰਦੇ ਤਾਂ ਮੈਂ ਜਾਂ ਤਾਂ ਉਹਨਾਂ ਦੀ ਸਲਾਹ ਮੰਨ ਲੈਂਦਾ ਜਾਂ ਫਿਰ ਉਸ ਨੂੰ ਠੁਕਰਾ ਦਿੰਦਾ। ਕਿਉਂਕਿ ਸਲਾਹ ਦੇਣ ਵਾਲੇ ਦੋ ਸਨ, ਇਸ ਵਾਸਤੇ ਮੇਰੇ ਕੋਲ ਦੋ ਵਿਰੋਧਾਭਾਸੀ ਵਿਚਾਰ ਹੁੰਦੇ ਸਨ, ਇੱਕ ਅਮੀਰ ਬੰਦੇ ਦਾ ਅਤੇ ਦੂਜਾ ਗਰੀਬ ਬੰਦੇ ਦਾ। ਕਿਸੇ ਵੀ ਇੱਕ ਵਿਚਾਰ ਨੂੰ ਸਿੱਧਾ ਸਿੱਧਾ ਮੰਨ ਲੈਣ ਜਾਂ ਨਾ ਮੰਨਣ ਦੀ ਬਜਾਏ ਮੈਂ ਉਹਨਾਂ ਦੀਆਂ ਸਲਾਹਾਂ 'ਤੇ ਕਾਫੀ ਸੋਚਦਾ, ਉਹਨਾਂ ਦੀ ਤੁਲਨਾ ਕਰਦਾ ਤੇ ਫਿਰ ਆਪਣੇ ਆਪ ਵਾਸਤੇ ਫੈਸਲਾ ਕਰਿਆ ਕਰਦਾ ਸੀ। ਸਮੱਸਿਆ ਇਹ ਸੀ ਕਿ ਅਮੀਰ ਡੈਡੀ ਕਦੇ ਅਮੀਰ ਨਹੀਂ ਸਨ ਅਤੇ ਗਰੀਬ ਡੈਡੀ ਹੁਣ ਗਰੀਬ ਨਹੀਂ ਸਨ। ਦੋਵੇਂ ਹੀ ਆਪਣੇ ਕੈਰੀਅਰ ਨੂੰ ਸ਼ੁਰੂ ਕਰ ਰਹੇ ਸਨ। ਦੋਵੇਂ ਹੀ ਦੌਲਤ ਅਤੇ ਪਰਿਵਾਰ ਲਈ ਮਿਹਨਤ ਕਰ ਰਹੇ ਸਨ, ਪਰ ਪੈਸੇ ਦੇ ਬਾਰੇ ਦੋਨਾਂ ਦੇ ਵਿਚਾਰ ਅਤੇ ਨਜ਼ਰੀਆ ਇੱਕਦਮ ਜੁਦਾ ਸੀ। ਉਦਾਹਰਨ ਦੇ ਤੌਰ 'ਤੇ ਇੱਕ ਡੈਡੀ ਕਹਿੰਦੇ ਸਨ, ਪੈਸੇ ਦਾ ਮੋਹ ਹੀ ਸਾਰੀ ਬੁਰਾਈਆਂ ਦੀ ਜੜ੍ਹ ਹੈ।
ਜਦੋਂ ਕਿ ਦੂਜੇ ਡੈਡੀ ਕਿਹਾ ਕਰਦੇ ਸਨ, ਪੈਸੇ ਦੀ ਕਮੀ ਸਾਰੀ ਬੁਰਾਈਆਂ ਦੀ ਜੜ੍ਹ ਹੈ। ਜਦੋਂ ਮੈਂ ਛੋਟਾ ਸੀ ਤਾਂ ਮੈਨੂੰ ਦੋਵੇਂ ਡੈਡੀਆਂ ਦੀ ਵੱਖਰੀ-ਵੱਖਰੀ ਸਲਾਹ ਨਾਲ ਪਰੇਸ਼ਾਨੀ ਹੁੰਦੀ ਸੀ। ਇੱਕ ਚੰਗਾ ਬੱਚਾ ਹੋਣ ਦੇ ਨਾਤੇ ਮੈਂ ਦੋਨਾਂ ਦੀਆਂ ਗੱਲਾਂ ਸੁਣਨਾ ਚਾਹੁੰਦਾ ਸੀ। ਪਰੇਸ਼ਾਨੀ ਇਹ ਸੀ ਕਿ ਦੋਵੇਂ ਇੱਕੋ ਜਿਹੀਆਂ ਗੱਲਾਂ ਨਹੀਂ ਸਨ ਕਰਦੇ। ਉਹਨਾਂ ਦੇ ਵਿਚਾਰਾਂ 'ਚ ਜ਼ਮੀਨ ਅਸਮਾਨ ਦਾ ਫਰਕ ਸੀ, ਖਾਸ ਕਰਕੇ ਪੈਸਿਆਂ ਦੇ ਮਾਮਲੇ ਵਿੱਚ। ਮੈਂ ਕਾਫੀ ਲੰਮੇ ਸਮੇਂ ਤੱਕ ਇਹੀ ਸੋਚਿਆ ਕਰਦਾ ਕਿ ਉਹਨਾਂ 'ਚੋਂ ਕਿਸ ਨੇ ਕੀ ਕਿਹਾ, ਕਿਉਂ ਕਿਹਾ ਤੇ ਉਸ ਦਾ ਸਿੱਟਾ ਕੀ ਹੋਵੇਗਾ। ਮੇਰਾ ਬਹੁਤਾ ਸਮਾਂ ਸੋਚਣ ਵਿੱਚ ਹੀ ਬਤੀਤ ਹੋ ਜਾਂਦਾ ਸੀ। ਮੈਂ ਆਪਣੇ ਆਪ ਨਾਲ ਵਾਰ-ਵਾਰ ਇਹੋ ਜਿਹੇ ਸਵਾਲ ਹੀ ਕਰਦਾ, ਉਹਨਾਂ ਨੇ ਇਉਂ ਕਿਉਂ ਕਿਹਾ? ਤੇ ਫਿਰ ਦੂਜੇ ਡੈਡੀ ਦੀ ਕਹੀ ਹੋਈ ਗੱਲਾਂ ਬਾਰੇ ਵੀ ਇਸੇ ਤਰ੍ਹਾਂ ਦੇ ਸਵਾਲ ਪੁੱਛਦਾ। ਕਾਸ਼ ਮੈਂ ਇਹ ਬੋਲ ਸਕਦਾ, ਹਾਂ, ਉਹ ਬਿਲਕੁਲ ਸਹੀ ਸਨ, ਮੈਂ ਉਹਨਾਂ ਦੀਆਂ ਗੱਲਾਂ ਨਾਲ ਪੂਰੀ ਤਰ੍ਹਾਂ ਸਹਿਮਤ ਹਾਂ, ਜਾਂ ਇਹ ਕਹਿ ਕੇ ਮੈਂ ਸਿੱਧਾ ਹੀ ਉਹਨਾਂ ਦੀ ਗੱਲ ਨੂੰ ਠੁਕਰਾ ਸਕਦਾ, ਬਜ਼ੁਰਗਾਂ ਨੂੰ ਇਹ ਨਹੀਂ ਪਤਾ ਕਿ ਉਹ ਕੀ ਕਹਿ ਰਹੇ ਹਨ। ਕਿਉਂਕਿ ਦੋਵੇਂ ਹੀ ਮੈਨੂੰ ਪਿਆਰੇ ਸਨ, ਇਸ ਵਾਸਤੇ ਮੈਨੂੰ ਆਪਣੇ ਲਈ ਸੋਚਣ 'ਤੇ ਮਜਬੂਰ ਹੋਣਾ ਪੈਂਦਾ। ਇਸ ਤਰ੍ਹਾਂ ਸੋਚਣ ਦੀ ਮੈਨੂੰ ਆਦਤ ਪੈ ਗਈ, ਜਿਹੜੀ ਅੱਗੇ ਚੱਲ ਕੇ ਮੇਰੇ ਲਈ ਬੜੀ ਲਾਹੇਵੰਦ ਸਾਬਿਤ ਹੋਈ। ਜੇਕਰ ਮੈਂ ਇੱਕੋ ਪ੍ਰਕਾਰ ਨਾਲ ਸੋਚ ਪਾਉਂਦਾ ਤਾਂ ਇਹ ਮੇਰੇ ਲਈ ਇੰਨਾ ਲਾਹੇਵੰਦ ਨਹੀਂ ਹੁੰਦਾ। ਧਨ ਦੌਲਤ ਦਾ ਵਿਸ਼ਾ ਸਕੂਲਾਂ 'ਚ ਨਹੀਂ, ਬਲਕਿ ਘਰਾਂ ਅੰਦਰ ਪੜ੍ਹਾਇਆ ਜਾਂਦਾ ਹੈ। ਸ਼ਾਇਦ ਇਸੇ ਲਈ ਅਮੀਰ ਲੋਕ ਹੋਰ ਜ਼ਿਆਦਾ ਅਮੀਰ ਹੁੰਦੇ ਜਾਂਦੇ ਹਨ, ਜਦੋਂ ਕਿ ਗਰੀਬ ਹੋਰ ਜ਼ਿਆਦਾ ਗਰੀਬ ਤੇ ਮਿਡਲ ਕਲਾਸ ਕਰਜ਼ 'ਚ ਡੁੱਬਿਆ ਰਹਿੰਦਾ ਹੈ। ਸਾਡੇ 'ਚੋਂ ਜ਼ਿਆਦਾਤਰ ਲੋਕ ਪੈਸੇ ਬਾਰੇ ਆਪਣੇ ਮਾਂ-ਪਿਓ ਤੋਂ ਸਿੱਖਦੇ ਹਨ। ਕੋਈ ਗਰੀਬ ਪਿਓ ਆਪਣੇ ਬੱਚੇ ਨੂੰ ਪੈਸੇ ਬਾਰੇ ਕੀ ਸਿਖਾ ਸਕਦਾ ਹੈ? ਉਹ ਸਿਰਫ ਇੰਨਾ ਹੀ ਕਹਿ ਸਕਦਾ ਹੈ, ਸਕੂਲ ਜਾਓ ਤੇ ਮਿਹਨਤ ਨਾਲ ਪੜ੍ਹੋ। ਹੋ ਸਕਦਾ ਹੈ ਉਹ ਬੱਚਾ ਚੰਗੇ ਨੰਬਰਾਂ ਨਾਲ ਕਾਲਜ ਦੀ ਪੜ੍ਹਾਈ ਪੂਰੀ ਕਰ ਲਵੇ, ਫਿਰ ਵੀ ਪੈਸੇ ਦੇ ਮਾਮਲੇ 'ਚ ਉਸਦੀ ਮਾਨਸਿਕਤਾ ਅਤੇ ਉਸਦੇ ਸੋਚਣ ਦਾ ਢੰਗ ਇੱਕ ਗਰੀਬ ਬੰਦੇ ਵਾਂਗ ਹੀ ਬਣਿਆ ਰਹੇਗਾ। ਇਹ ਸਾਰਾ ਕੁਝ ਉਸਨੇ ਜਦੋਂ ਸਿੱਖਿਆ, ਜਦੋਂ ਉਹ ਇੱਕ ਛੋਟਾ ਜਿਹਾ ਬੱਚਾ ਸੀ। ਧਨ ਜਾਂ ਵਿੱਤ ਦਾ ਵਿਸ਼ਾ ਸਕੂਲਾਂ 'ਚ ਨਹੀਂ ਪੜ੍ਹਾਇਆ ਜਾਂਦਾ। ਸਕੂਲਾਂ 'ਚ ਵਿੱਦਿਅਕ ਅਤੇ ਕਾਰੋਬਾਰੀ ਨਿਪੁੰਨਤਾ 'ਤੇ ਜ਼ੋਰ ਦਿੱਤਾ ਜਾਂਦਾ ਹੈ, ਨਾ ਕਿ ਆਰਥਿਕ ਨਿਪੁੰਨਤਾ ਉੱਤੇ। ਇਸ ਤੋਂ ਇਹ ਸਪਸ਼ਟ ਹੋ ਜਾਂਦਾ ਹੈ ਕਿ ਜਿਹੜੇ ਸਮਾਰਟ ਬੈਂਕਰਜ਼, ਡਾਕਟਰਜ਼ ਤੇ ਅਕਾਊਂਟੈਂਟਸ ਦੇ ਸਕੂਲਾਂ 'ਚ ਚੰਗੇ ਨੰਬਰ ਆਉਂਦੇ ਹਨ, ਉਹ ਸਾਰੀ ਜ਼ਿੰਦਗੀ ਪੈਸਿਆਂ ਲਈ ਕਿਉਂ ਜੂਝਦੇ ਰਹਿੰਦੇ ਹਨ। ਸਾਡੇ ਦੇਸ਼ 'ਤੇ ਜਿਹੜਾ ਭਾਰੀ ਕਰਜ਼ ਚੜ੍ਹਿਆ ਹੋਇਆ ਹੈ, ਉਹ ਕਾਫੀ ਹੱਦ ਤੱਕ ਉਹਨਾਂ ਉੱਚ ਸਿੱਖਿਅਤ ਰਾਜਨੇਤਾਵਾਂ ਤੇ ਸਰਕਾਰੀ ਅਫਸਰਾਂ ਦੇ ਕਾਰਨ ਹੈ, ਜਿਹੜੇ ਆਰਥਿਕ ਨੀਤੀਆਂ ਬਣਾਉਂਦੇ ਹਨ, ਪਰ ਮਜ਼ੇਦਾਰ ਗੱਲ ਇਹ ਹੈ ਕਿ ਉਹ ਧਨ ਦੇ ਬਾਰੇ ਬੜਾ ਘੱਟ ਜਾਣਦੇ ਹਨ।
ਮੈਂ ਆਮ ਕਰਕੇ ਨਵੀਂ ਸਦੀ 'ਚ ਆਉਣ ਵਾਲੀਆਂ ਸਮੱਸਿਆਵਾਂ ਬਾਰੇ ਸੋਚਦਾ ਹਾਂ। ਤਦੋਂ ਕੀ ਹੋਵੇਗਾ ਜਦੋਂ ਸਾਡੇ ਕੋਲ ਇਹੋ ਜਿਹੇ ਕਰੋੜਾਂ ਲੋਕੀ ਹੋਣਗੇ ਜਿਨ੍ਹਾਂ ਨੂੰ ਆਰਥਿਕ ਤੇ ਡਾਕਟਰੀ ਸਹਾਇਤਾ ਦੀ ਲੋੜ ਪਵੇਗੀ? ਧਨ ਸੰਬੰਧੀ ਸਹਾਇਤਾ ਦੇ ਲਈ ਜਾਂ ਤਾਂ ਉਹ ਆਪਣੇ ਪਰਿਵਾਰਾਂ 'ਤੇ ਜਾਂ ਫਿਰ ਸਰਕਾਰਾਂ ਉੱਤੇ ਨਿਰਭਰ ਹੋਣਗੇ। ਕੀ ਹੋਵੇਗਾ ਜਦੋਂ ਮੈਡੀਕੇਅਰ ਤੇ ਸੋਸ਼ਲ ਸਿਕਿਉਰਿਟੀਜ਼ ਕੋਲ ਪੈਸਾ ਖਤਮ ਹੋ ਜਾਵੇਗਾ? ਕਿਵੇਂ ਕੋਈ ਦੇਸ਼ ਤਰੱਕੀ ਕਰ ਪਾਵੇਗਾ ਜੇਕਰ ਪੈਸਿਆਂ ਬਾਰੇ ਪੜ੍ਹਾਈ ਦੀ ਜ਼ਿੰਮੇਵਾਰੀ ਮਾਂ-ਪਿਓ 'ਤੇ ਛੱਡ ਦਿੱਤੀ ਜਾਵੇ, ਜਿਨ੍ਹਾਂ 'ਚ ਜ਼ਿਆਦਾਤਰ ਗਰੀਬ ਹਨ ਜਾਂ ਗਰੀਬ ਹੋਣਗੇ? ਕਿਉਂਕਿ ਮੇਰੇ ਕੋਲ ਦੋ ਪ੍ਰਭਾਵਸ਼ਾਲੀ ਡੈਡੀ ਸਨ, ਇਸ ਲਈ ਮੈਂ ਦੋਨਾਂ ਕੋਲੋਂ ਸਿੱਖਿਆ। ਮੈਨੂੰ ਦੋਨਾਂ ਦੀ ਸਲਾਹਾਂ 'ਤੇ ਸੋਚਣਾ ਪੈਂਦਾ ਸੀ। ਇਸ ਤਰ੍ਹਾਂ ਸੋਚਦੇ-ਸੋਚਦੇ ਮੈਂ ਇਹ ਜਾਣ ਲਿਆ ਕਿ ਕਿਸੇ ਬੰਦੇ ਦੇ ਵਿਚਾਰ ਉਸ ਦੀ ਜ਼ਿੰਦਗੀ ਉੱਤੇ ਕਿੰਨਾ ਜ਼ਬਰਦਸਤ ਅਸਰ ਪਾ ਸਕਦੇ ਹਨ। ਉਦਾਹਰਨ ਵਾਸਤੇ, ਇੱਕ ਡੈਡੀ ਨੂੰ ਇਹ ਕਹਿਣ ਦੀ ਆਦਤ ਸੀ, "ਮੈਂ ਇਹ ਨਹੀਂ ਖਰੀਦ ਸਕਦਾ।" ਦੂਜੇ ਡੈਡੀ ਇਹਨਾਂ ਸ਼ਬਦਾਂ ਦੇ ਇਸਤੇਮਾਲ ਨਾਲ ਚਿੜਦੇ ਸਨ। ਉਹ ਜ਼ੋਰ ਦੇ ਕੇ ਕਿਹਾ ਕਰਦੇ ਸਨ ਕਿ ਮੈਨੂੰ ਇਸ ਦੀ ਬਜਾਏ ਇਹ ਕਹਿਣਾ ਚਾਹੀਦਾ ਹੈ, "ਮੈਂ ਇਸ ਨੂੰ ਕਿਵੇਂ ਖਰੀਦ ਸਕਦਾ ਹਾਂ?" ਪਹਿਲਾ ਵਾਕ ਨਕਾਰਾਤਮਕ ਹੈ ਤੇ ਦੂਜਾ ਪ੍ਰਸ਼ਨਵਾਚਕ। ਇੱਕ ਨਾਲ ਗੱਲ ਖਤਮ ਹੋ ਜਾਂਦੀ ਹੈ ਤੇ ਦੂਜੇ ਨਾਲ ਤੁਸੀਂ ਸੋਚਣ ਲਈ ਮਜਬੂਰ ਹੋ ਜਾਂਦੇ ਹੋ। ਮੇਰੇ ਛੇਤੀ ਹੀ ਅਮੀਰ ਬਣਨ ਵਾਲੇ ਡੈਡੀ ਨੇ ਮੈਨੂੰ ਸਮਝਾਇਆ ਕਿ ਜਦੋਂ ਅਸੀਂ ਕਹਿੰਦੇ ਹਾਂ, "ਮੈਂ ਇਸ ਨੂੰ ਨਹੀਂ ਖਰੀਦ ਸਕਦਾ," ਤਾਂ ਸਾਡਾ ਦਿਮਾਗ ਕੰਮ ਕਰਨਾ ਬੰਦ ਕਰ ਦਿੰਦਾ ਹੈ। ਇਸ ਦੀ ਬਜਾਏ ਜਦੋਂ ਅਸੀਂ ਇਹ ਸਵਾਲ ਪੁੱਛਦੇ ਹਾਂ, "ਮੈਂ ਇਸ ਨੂੰ ਕਿਵੇਂ ਖਰੀਦ ਸਕਦਾ?" ਤਾਂ ਸਾਡਾ ਦਿਮਾਗ ਕੰਮ ਕਰਨ ਲੱਗ ਪੈਂਦਾ ਹੈ। ਉਹਨਾਂ ਦਾ ਇਹ ਮਤਲਬ ਨਹੀਂ ਸੀ ਕਿ ਤੁਹਾਡਾ ਜਿਸ ਚੀਜ਼ 'ਤੇ ਦਿਲ ਆ ਜਾਵੇ, ਉਸ ਨੂੰ ਖਰੀਦ ਹੀ ਲਓ। ਉਹ ਲਗਭਗ ਦੀਵਾਨਗੀ ਦੀ ਹੱਦ ਤੱਕ ਆਪਣੇ ਦਿਮਾਗ ਨੂੰ ਕਸਰਤ ਕਰਵਾਉਣਾ ਚਾਹੁੰਦੇ ਸਨ, ਕਿਉਂਕਿ ਉਹਨਾਂ ਦੇ ਖਿਆਲ ਮੁਤਾਬਕ ਦਿਮਾਗ ਦੁਨੀਆ ਦਾ ਸਭ ਤੋਂ ਜ਼ਿਆਦਾ ਤਾਕਤਵਰ ਕੰਪਿਊਟਰ ਹੈ। ਮੇਰਾ ਦਿਮਾਗ ਹਰ ਰੋਜ਼ ਤਿੱਖਾ ਹੋਈ ਜਾਂਦਾ ਹੈ ਕਿਉਂਕਿ ਮੈਂ ਇਸ ਦੀ ਕਸਰਤ ਕਰਦਾ ਰਹਿੰਦਾ ਹਾਂ। ਇਹ ਜਿਤਨਾ ਤਿੱਖਾ ਹੁੰਦਾ ਜਾਵੇਗਾ, ਉਤਨਾ ਹੀ ਮੈਂ ਇਸ ਦੀ ਸਹਾਇਤਾ ਨਾਲ ਜ਼ਿਆਦਾ ਤੋਂ ਜ਼ਿਆਦਾ ਪੈਸਾ ਕਮਾ ਸਕਦਾ ਹਾਂ। ਉਹਨਾਂ ਦਾ ਮੰਨਣਾ ਸੀ ਕਿ ਮੈਂ ਇਸ ਨੂੰ ਖਰੀਦ ਨਹੀਂ ਸਕਦਾ ਕਹਿਣਾ ਦਿਮਾਗੀ ਆਲਸ ਦੀ ਨਿਸ਼ਾਨੀ ਹੈ। ਹਾਲਾਂਕਿ ਦੋਵੇਂ ਹੀ ਡੈਡੀ ਆਪਣੇ ਕੰਮਾਂ 'ਚ ਕਰੜੀ ਮਿਹਨਤ ਕਰਦੇ ਸਨ, ਪਰ ਮੈਂ ਦੇਖਿਆ ਕਿ ਪੈਸਿਆਂ ਦੇ ਮਾਮਲੇ 'ਚ ਇੱਕ ਡੈਡੀ ਦੀ ਆਦਤ ਇਹ ਸੀ ਕਿ ਉਹ ਆਪਣੇ ਦਿਮਾਗ ਨੂੰ ਸੁਆ ਦਿੰਦੇ ਤੇ ਦੂਜੇ ਡੈਡੀ ਆਪਣੇ ਦਿਮਾਗ ਨੂੰ ਲਗਾਤਾਰ ਕਸਰਤ ਕਰਵਾਉਂਦੇ ਰਹਿੰਦੇ। ਇਸ ਦਾ ਲੰਮੇ ਸਮੇਂ ਲਈ ਨਤੀਜਾ ਇਹ ਨਿਕਲਿਆ ਕਿ ਇੱਕ ਡੈਡੀ ਆਰਥਿਕ ਤੌਰ 'ਤੇ ਬਹੁਤ ਅਮੀਰ ਹੁੰਦੇ ਚਲੇ ਗਏ, ਜਦੋਂ ਕਿ ਦੂਜੇ ਡੈਡੀ ਲਗਾਤਾਰ ਗਰੀਬ।
ਇਹਨਾਂ ਨੂੰ ਇਸ ਤਰ੍ਹਾਂ ਸਮਝੋ ਕਿ ਇੱਕ ਵਿਅਕਤੀ ਰੋਜ਼ਾਨਾ ਕਸਰਤ ਕਰਨ ਲਈ ਜਿੰਮ ਜਾਂਦਾ ਹੈ, ਜਦੋਂ ਕਿ ਦੂਜਾ ਆਪਣੇ ਸੋਫੇ 'ਤੇ ਬੈਠਾ ਟੀਵੀ ਦੇਖਦਾ ਰਹਿੰਦਾ ਹੈ। ਸਰੀਰ ਦੀ ਸਹੀ ਕਸਰਤ ਨਾਲ ਤੁਸੀਂ ਜ਼ਿਆਦਾ ਤੰਦਰੁਸਤ ਹੋ ਸਕਦੇ ਹੋ ਅਤੇ ਦਿਮਾਗ ਦੀ ਸਹੀ ਕਸਰਤ ਨਾਲ ਤੁਸੀਂ ਜ਼ਿਆਦਾ ਅਮੀਰ। ਆਲਸ ਕਾਰਨ ਸਿਹਤ ਤੇ ਪੈਸਿਆਂ ਦੋਨਾਂ 'ਚ ਹੀ ਨੁਕਸਾਨ ਹੁੰਦਾ ਹੈ। ਮੇਰੇ ਦੋਵੇਂ ਡੈਡੀ ਦੀਆਂ ਵਿਚਾਰਧਾਰਾਵਾਂ 'ਚ ਜ਼ਮੀਨ ਅਸਮਾਨ ਦਾ ਫਾਸਲਾ ਸੀ। ਇੱਕ ਡੈਡੀ ਦੀ ਸੋਚ ਸੀ ਕਿ ਅਮੀਰਾਂ ਨੂੰ ਜ਼ਿਆਦਾ ਟੈਕਸ ਦੇਣਾ ਚਾਹੀਦਾ ਹੈ ਤਾਂ ਕਿ ਵਿਚਾਰੇ ਗਰੀਬਾਂ ਨੂੰ ਜ਼ਿਆਦਾ ਫਾਇਦਾ ਮਿਲ ਸਕੇ, ਜਦੋਂ ਕਿ ਦੂਜੇ ਡੈਡੀ ਕਹਿੰਦੇ, ਟੈਕਸ ਉਹਨਾਂ ਲੋਕਾਂ ਨੂੰ ਸਜ਼ਾ ਦਿੰਦਾ ਹੈ ਜਿਹੜੇ ਉਤਪਾਦਨ ਕਰਦੇ ਹਨ ਤੇ ਉਹਨਾਂ ਲੋਕਾਂ ਨੂੰ ਇਨਾਮ ਜਿਹੜੇ ਉਤਪਾਦਨ ਨਹੀਂ ਕਰਦੇ। ਇੱਕ ਡੈਡੀ ਸਿਖਾਉਂਦੇ ਸਨ, ਮਿਹਨਤ ਨਾਲ ਪੜ੍ਹੋ ਤਾਂ ਜੋ ਤੁਹਾਨੂੰ ਕਿਸੇ ਚੰਗੀ ਕੰਪਨੀ ਵਿੱਚ ਨੌਕਰੀ ਮਿਲ ਜਾਵੇ, ਜਦੋਂ ਕਿ ਦੂਜੇ ਡੈਡੀ ਦੀ ਸਿੱਖਿਆ ਇਹ ਸੀ, ਮਿਹਨਤ ਨਾਲ ਪੜ੍ਹੋ ਤਾਂ ਜੋ ਤੁਹਾਨੂੰ ਕਿਸੇ ਚੰਗੀ ਕੰਪਨੀ ਨੂੰ ਖਰੀਦਣ ਦਾ ਮੌਕਾ ਮਿਲ ਜਾਵੇ। ਇੱਕ ਡੈਡੀ ਕਹਿੰਦੇ ਸਨ, ਮੈਂ ਇਸ ਲਈ ਅਮੀਰ ਨਹੀਂ ਹਾਂ ਕਿਉਂਕਿ ਮੈਨੂੰ ਬੱਚਿਆਂ ਨੂੰ ਪਾਲਣਾ ਪੈਂਦਾ ਹੈ। ਦੂਜੇ ਡੈਡੀ ਕਹਿੰਦੇ, ਮੈਂ ਇਸ ਲਈ ਅਮੀਰ ਬਣਨਾ ਹੈ ਕਿਉਂਕਿ ਮੈਂ ਬੱਚਿਆਂ ਨੂੰ ਪਾਲਣਾ ਹੈ। ਇੱਕ ਡੈਡੀ ਡਿਨਰ ਦੀ ਟੇਬਲ 'ਤੇ ਪੈਸਿਆਂ ਅਤੇ ਬਿਜ਼ਨਸ ਬਾਰੇ ਗੱਲਾਂ ਕਰਨ ਲਈ ਹਮੇਸ਼ਾ ਹੱਲਾਸ਼ੇਰੀ ਦਿੰਦੇ ਸਨ। ਦੂਜੇ ਡੈਡੀ ਖਾਣਾ ਖਾਂਦੇ ਸਮੇਂ ਪੈਸਿਆਂ ਦੀ ਗੱਲਾਂ ਕਰਨ ਤੋਂ ਹਮੇਸ਼ਾ ਮਨ੍ਹਾ ਕਰਿਆ ਕਰਦੇ। ਇੱਕ ਦਾ ਕਹਿਣਾ ਸੀ, ਜਿੱਥੇ ਪੈਸਿਆਂ ਦਾ ਸਵਾਲ ਹੋਵੇ, ਸੁਰੱਖਿਅਤ ਕਦਮ ਚੁੱਕੋ, ਖ਼ਤਰਾ ਮੁੱਲ ਨਾ ਲਓ। ਦੂਜੇ ਦਾ ਕਹਿਣਾ ਸੀ, ਖ਼ਤਰਿਆਂ ਦਾ ਸਾਹਮਣਾ ਕਰਨਾ ਸਿੱਖੋ। ਇੱਕ ਦਾ ਮੰਨਣਾ ਸੀ, ਸਾਡਾ ਘਰ ਹੀ ਸਾਡਾ ਸਭ ਤੋਂ ਵੱਡਾ ਨਿਵੇਸ਼ ਤੇ ਸਾਡੀ ਸਭ ਤੋਂ ਵੱਡੀ ਸੰਪਤੀ ਹੈ। ਦੂਜੇ ਦਾ ਮੰਨਣਾ ਸੀ, ਮੇਰਾ ਘਰ ਮੇਰੀ ਜ਼ਿੰਮੇਵਾਰੀ ਹੈ ਅਤੇ ਜੇਕਰ ਤੁਹਾਡਾ ਘਰ ਤੁਹਾਡੀ ਨਜ਼ਰਾਂ 'ਚ ਤੁਹਾਡਾ ਸਭ ਤੋਂ ਵੱਡਾ ਨਿਵੇਸ਼ ਹੈ ਤਾਂ ਤੁਸੀਂ ਤਕਲੀਫ਼ ਵਿੱਚ ਹੋ। ਦੋਵੇਂ ਹੀ ਡੈਡੀ ਆਪਣੇ ਬਿੱਲ ਸਮੇਂ 'ਤੇ ਚੁਕਾਉਂਦੇ, ਪਰ ਉਹਨਾਂ 'ਚੋਂ ਇੱਕ ਸਭ ਤੋਂ ਪਹਿਲਾਂ, ਜਦੋਂ ਕਿ ਦੂਜਾ ਸਭ ਤੋਂ ਅਖੀਰ ਵਿੱਚ। ਇੱਕ ਡੈਡੀ ਦਾ ਇਹ ਮੰਨਣਾ ਸੀ ਕਿ ਕੰਪਨੀ ਜਾਂ ਸਰਕਾਰ ਨੂੰ ਤੁਹਾਡਾ ਧਿਆਨ ਰੱਖਣਾ ਤੇ ਤੁਹਾਡੀਆਂ ਲੋੜਾਂ ਨੂੰ ਪੂਰਾ ਕਰਨਾ ਚਾਹੀਦਾ ਹੈ। ਉਹ ਹਮੇਸ਼ਾ ਤਨਖਾਹ 'ਚ ਵਾਧੇ, ਰਿਟਾਇਰਮੈਂਟ ਦੀਆਂ ਯੋਜਨਾਵਾਂ, ਮੈਡੀਕਲ ਬੈਨੀਫਿਟਸ, ਬਿਮਾਰੀ ਦੀਆਂ ਛੁੱਟੀਆਂ, ਛੁੱਟੀਆਂ ਦੇ ਦਿਨ ਅਤੇ ਬਾਕੀ ਸੁਵਿਧਾਵਾਂ ਬਾਰੇ ਫਿਕਰਮੰਦ ਰਹਿੰਦੇ ਸਨ। ਉਹ ਆਪਣੇ ਦੋ ਚਾਚਿਆਂ ਤੋਂ ਬੜੇ ਪ੍ਰਭਾਵਿਤ ਸਨ, ਜਿਹੜੇ ਫੌਜ ਵਿੱਚ ਚਲੇ ਗਏ ਸਨ ਤੇ 20 ਸਾਲ ਦੇ ਕਿਰਿਆਸ਼ੀਲ ਜੀਵਨ ਤੋਂ ਬਾਅਦ ਉਹਨਾਂ ਨੇ ਆਪਣੇ ਰਿਟਾਇਰਮੈਂਟ 'ਤੇ ਸਾਰੀ ਜ਼ਿੰਦਗੀ ਲਈ ਆਰਾਮ ਦਾ ਇੰਤਜ਼ਾਮ ਕਰ ਲਿਆ ਸੀ। ਉਹ ਮੈਡੀਕਲ ਬੈਨੀਫਿਟ ਦੇ ਵਿਚਾਰਾਂ ਨੂੰ ਪਸੰਦ ਕਰਦੇ ਸਨ ਤੇ ਮਿਲਟਰੀ ਵੱਲੋਂ ਆਪਣੇ ਰਿਟਾਇਰ ਫੌਜੀਆਂ ਨੂੰ ਦਿੱਤੀਆਂ ਜਾ ਰਹੀਆਂ ਸਹੂਲਤਾਂ ਦੀ ਵੀ ਸ਼ਲਾਘਾ ਕਰਿਆ ਕਰਦੇ ਸਨ। ਉਹਨਾਂ ਨੂੰ ਯੂਨੀਵਰਸਿਟੀ ਦਾ ਟੈਨਿਓਰ ਸਿਸਟਮ ਵੀ ਕਾਫੀ ਪਸੰਦ ਸੀ।
ਕਈ ਵਾਰੀ ਨੌਕਰੀ ਤੋਂ ਸਾਰੀ ਜ਼ਿੰਦਗੀ ਲਈ ਮਿਲ ਰਹੀ ਸੁਰੱਖਿਆ ਤੇ ਬੈਨੀਫਿਟਸ ਨੌਕਰੀ ਤੋਂ ਜ਼ਿਆਦਾ ਮਹੱਤਵਪੂਰਨ ਹੋ ਜਾਂਦੇ ਹਨ। ਉਹ ਅਕਸਰ ਕਿਹਾ ਕਰਦੇ ਸਨ, ਮੈਂ ਸਰਕਾਰ ਲਈ ਬੜੀ ਮਿਹਨਤ ਨਾਲ ਕੰਮ ਕੀਤਾ ਹੈ ਤੇ ਇਸ ਵਾਸਤੇ ਬਦਲੇ 'ਚ ਮੈਨੂੰ ਇਹ ਫਾਇਦੇ ਮਿਲਣੇ ਹੀ ਚਾਹੀਦੇ ਹਨ। ਦੂਜੇ ਡੈਡੀ ਪੂਰੀ ਤਰ੍ਹਾਂ ਨਾਲ ਆਰਥਿਕ ਸੁਤੰਤਰਤਾ 'ਚ ਭਰੋਸਾ ਕਰਦੇ ਸਨ। ਉਹ ਸੁਵਿਧਾ ਭੋਗੀ ਮਾਨਸਿਕਤਾ ਦੇ ਵਿਰੋਧੀ ਸਨ। ਉਹ ਇਹ ਮੰਨਦੇ ਸਨ ਕਿ ਇਸ ਤਰ੍ਹਾਂ ਦੀ ਮਾਨਸਿਕਤਾ ਲੋਕਾਂ ਨੂੰ ਕਮਜ਼ੋਰ ਅਤੇ ਆਰਥਿਕ ਤੌਰ 'ਤੇ ਲੋੜਵੰਦ ਬਣਾਉਂਦੀ ਹੈ। ਉਹਨਾਂ ਦਾ ਦ੍ਰਿੜ ਵਿਸ਼ਵਾਸ ਸੀ ਕਿ ਵਿਅਕਤੀ ਨੂੰ ਆਰਥਿਕ ਤੌਰ ਉੱਤੇ ਸੁਦ੍ਰਿੜ ਹੋਣਾ ਚਾਹੀਦਾ ਹੈ। ਇੱਕ ਡੈਡੀ ਕੁਝ ਡਾਲਰ ਬਚਾਉਣ ਲਈ ਪਰੇਸ਼ਾਨ ਰਹੇ, ਦੂਜੇ ਡੈਡੀ ਇੱਕ ਤੋਂ ਬਾਅਦ ਇੱਕ ਨਿਵੇਸ਼ ਕਰਦੇ ਰਹੇ। ਇੱਕ ਡੈਡੀ ਨੇ ਮੈਨੂੰ ਦੱਸਿਆ ਕਿ ਚੰਗੀ ਨੌਕਰੀ ਲੱਭਣ ਲਈ ਚੰਗਾ ਜਿਹਾ ਬਾਇਓਡਾਟਾ ਕਿਵੇਂ ਲਿਖਿਆ ਜਾਵੇ। ਦੂਜੇ ਡੈਡੀ ਨੇ ਮੈਨੂੰ ਇਹ ਸਿਖਾਇਆ ਕਿ ਕਿਵੇਂ ਮਜ਼ਬੂਤ ਕਾਰੋਬਾਰੀ ਤੇ ਵਿੱਤੀ ਯੋਜਨਾਵਾਂ ਲਿਖੀਆਂ ਜਾਣ, ਜਿਸ ਨਾਲ ਮੈਂ ਨੌਕਰੀਆਂ ਦੇ ਸਕਾਂ। ਦੋ ਪ੍ਰਭਾਵਸ਼ਾਲੀ ਡੈਡੀਆਂ ਦੇ ਨਾਲ ਰਹਿਣ ਕਾਰਨ ਮੈਨੂੰ ਇਹ ਵਿਸ਼ਲੇਸ਼ਣ ਕਰਨ ਦਾ ਮੌਕਾ ਮਿਲਿਆ ਕਿ ਉਹਨਾਂ ਦੇ ਵਿਚਾਰਾਂ ਦਾ ਉਹਨਾਂ ਦੀ ਜ਼ਿੰਦਗੀ 'ਤੇ ਕਿੰਨਾ ਅਸਰ ਹੋ ਰਿਹਾ ਸੀ। ਮੈਂ ਮਹਿਸੂਸ ਕੀਤਾ ਕਿ ਦਰਅਸਲ ਲੋਕ ਆਪਣੇ ਵਿਚਾਰਾਂ ਨਾਲ ਹੀ ਆਪਣੇ ਜੀਵਨ ਨੂੰ ਦਿਸ਼ਾ ਦਿੰਦੇ ਹਨ। ਉਦਾਹਰਨ ਵਾਸਤੇ, ਮੇਰੇ ਗਰੀਬ ਡੈਡੀ ਹਮੇਸ਼ਾ ਕਿਹਾ ਕਰਦੇ ਸਨ, ਮੈਂ ਕਦੇ ਅਮੀਰ ਨਹੀਂ ਬਣ ਪਾਵਾਂਗਾ, ਤੇ ਉਹਨਾਂ ਦੀ ਇਹ ਭਵਿੱਖਬਾਣੀ ਸੱਚ ਸਾਬਿਤ ਹੋਈ। ਦੂਜੇ ਪਾਸੇ ਮੇਰੇ ਅਮੀਰ ਡੈਡੀ ਹਮੇਸ਼ਾ ਆਪਣੇ ਆਪ ਨੂੰ ਅਮੀਰ ਸਮਝਦੇ ਸਨ। ਉਹ ਇਸ ਤਰ੍ਹਾਂ ਦੀਆਂ ਗੱਲਾਂ ਕਰਦੇ ਸਨ, ਮੈਂ ਅਮੀਰ ਹਾਂ ਤੇ ਅਮੀਰ ਲੋਕ ਇਹੋ ਜਿਹਾ ਹੀ ਕਰਦੇ ਹਨ। ਇੱਕ ਵੱਡੇ ਆਰਥਿਕ ਝਟਕੇ ਤੋਂ ਬਾਅਦ ਜਦੋਂ ਉਹ ਦਿਵਾਲੀਏਪਨ ਦੇ ਕੰਢੇ ਉੱਤੇ ਸਨ, ਤਦ ਵੀ ਉਹ ਆਪਣੇ ਆਪ ਨੂੰ ਅਮੀਰ ਹੀ ਕਹਿੰਦੇ ਰਹੇ। ਉਹ ਆਪਣੇ ਸੰਦਰਭ 'ਚ ਇਹ ਕਿਹਾ ਕਰਦੇ ਸਨ, ਗਰੀਬ ਹੋਣ ਜਾਂ ਪੈਸਾ ਨਾ ਹੋਣ ਵਿੱਚ ਫਰਕ ਹੁੰਦਾ ਹੈ। ਪੈਸਾ ਕੋਲ ਨਾ ਹੋਣਾ ਅਸਥਾਈ ਹੁੰਦਾ ਹੈ, ਜਦੋਂ ਕਿ ਗਰੀਬੀ ਸਥਾਈ। ਮੇਰੇ ਗਰੀਬ ਡੈਡੀ ਇਹ ਵੀ ਕਹਿੰਦੇ ਸਨ, ਮੇਰੀ ਪੈਸੇ ਵਿੱਚ ਕੋਈ ਦਿਲਚਸਪੀ ਨਹੀਂ ਹੈ ਜਾਂ ਪੈਸਾ ਮਹੱਤਵਪੂਰਨ ਨਹੀਂ ਹੈ। ਮੇਰੇ ਅਮੀਰ ਡੈਡੀ ਹਮੇਸ਼ਾ ਕਹਿੰਦੇ ਸਨ, ਪੈਸੇ ਵਿੱਚ ਬੜੀ ਤਾਕਤ ਹੈ। ਹੋ ਸਕਦਾ ਹੈ ਸਾਡੇ ਵਿਚਾਰਾਂ ਦੀ ਤਾਕਤ ਨੂੰ ਕਦੇ ਮਾਪਿਆ ਨਾ ਜਾ ਸਕੇ ਜਾਂ ਫਿਰ ਉਹਨਾਂ ਨੂੰ ਪੂਰੀ ਤਰ੍ਹਾਂ ਸਮਝਿਆ ਨਾ ਜਾ ਸਕੇ। ਫਿਰ ਵੀ ਬਚਪਨ ਤੋਂ ਹੀ ਮੈਂ ਇਹ ਸਮਝ ਗਿਆ ਸੀ ਕਿ ਸਾਨੂੰ ਵਿਚਾਰਾਂ 'ਤੇ ਧਿਆਨ ਦੇਣਾ ਚਾਹੀਦਾ ਹੈ ਤੇ ਆਪਣੇ ਆਪ ਨੂੰ ਦਰਸਾਉਣ ਉੱਤੇ ਵੀ। ਮੈਂ ਦੇਖਿਆ ਕਿ ਮੇਰੇ ਗਰੀਬ ਡੈਡੀ ਇਸ ਲਈ ਗਰੀਬ ਨਹੀਂ ਸਨ ਕਿਉਂਕਿ ਉਹ ਘੱਟ ਕਮਾਉਂਦੇ ਸਨ, ਬਲਕਿ ਇਸ ਲਈ ਗਰੀਬ ਸਨ ਕਿਉਂਕਿ ਉਹਨਾਂ ਦੇ ਵਿਚਾਰ ਤੇ ਕੰਮ ਗਰੀਬਾਂ ਵਾਂਗ ਸਨ। ਦੋ ਡੈਡੀ ਹੋਣ ਕਾਰਨ ਬਚਪਨ ਤੋਂ ਹੀ ਮੈਂ ਇਸ ਬਾਰੇ ਬੜਾ ਸਾਵਧਾਨ ਹੋ ਗਿਆ ਸੀ ਕਿ ਮੈਂ ਕਿਹੜੀ ਵਿਚਾਰਧਾਰਾ ਨੂੰ ਅਪਣਾਵਾਂ, ਮੈਂ ਕਿਸ ਦੀ ਗੱਲ ਨੂੰ ਮੰਨਾਂ, ਆਪਣੇ ਅਮੀਰ ਡੈਡੀ ਦੀ ਜਾਂ ਆਪਣੇ ਗਰੀਬ ਡੈਡੀ ਦੀ।
ਹਾਲਾਂਕਿ ਦੋਵੇਂ ਹੀ ਸਿੱਖਿਆ ਅਤੇ ਗਿਆਨ ਨੂੰ ਬੜਾ ਮਹੱਤਵਪੂਰਨ ਮੰਨਦੇ ਸਨ, ਪਰ ਕੀ ਸਿੱਖਿਆ ਜਾਵੇ, ਇਸ ਬਾਰੇ ਦੋਨਾਂ ਦੀ ਰਾਏ ਵੱਖਰੀ ਵੱਖਰੀ ਸੀ। ਇੱਕ ਚਾਹੁੰਦਾ ਸੀ ਕਿ ਮੈਂ ਪੜ੍ਹਾਈ ਵਿੱਚ ਚੰਗੀ ਮਿਹਨਤ ਕਰਾਂ, ਡਿਗਰੀ ਲਵਾਂ ਤੇ ਪੈਸੇ ਕਮਾਉਣ ਵਾਸਤੇ ਚੰਗੀ ਜਿਹੀ ਨੌਕਰੀ ਲੱਭ ਲਵਾਂ। ਉਹ ਚਾਹੁੰਦੇ ਸਨ ਕਿ ਮੈਂ ਇੱਕ ਪ੍ਰੋਫੈਸ਼ਨਲ ਅਫ਼ਸਰ, ਵਕੀਲ ਜਾਂ ਅਕਾਊਂਟੈਂਟ ਬਣ ਜਾਵਾਂ ਜਾਂ MBA ਕਰ ਲਵਾਂ। ਦੂਜੇ ਡੈਡੀ ਮੈਨੂੰ ਹੱਲਾਸ਼ੇਰੀ ਦਿਆ ਕਰਦੇ ਸਨ ਕਿ ਮੈਂ ਅਮੀਰ ਬਣਨ ਦਾ ਰਾਗ ਸਿੱਖ ਲਵਾਂ, ਇਹ ਸਮਝ ਲਵਾਂ ਕਿ ਪੈਸਾ ਕਿਵੇਂ ਕੰਮ ਕਰਦਾ ਹੈ ਤੇ ਇਹ ਵੀ ਜਾਣ ਲਵਾਂ ਕਿ ਇਸ ਕੋਲੋਂ ਆਪਣੇ ਲਈ ਕਿਵੇਂ ਕੰਮ ਲਿਆ ਜਾਂਦਾ ਹੈ। ਮੈਂ ਪੈਸੇ ਲਈ ਕੰਮ ਨਹੀਂ ਕਰਦਾ। ਇਹਨਾਂ ਸ਼ਬਦਾਂ ਨੂੰ ਉਹ ਵਾਰ-ਵਾਰ ਦੁਹਰਾਇਆ ਕਰਦੇ, ਪੈਸਾ ਮੇਰੇ ਲਈ ਕੰਮ ਕਰਦਾ ਹੈ। 9 ਸਾਲ ਦੀ ਉਮਰ 'ਚ ਮੈਂ ਇਹ ਫੈਸਲਾ ਲਿਆ ਕਿ ਪੈਸਿਆਂ ਬਾਰੇ ਮੈਂ ਆਪਣੇ ਅਮੀਰ ਡੈਡੀ ਦੀ ਗੱਲ ਸੁਣਾਂਗਾ ਤੇ ਉਹਨਾਂ ਤੋਂ ਸਿੱਖਾਂਗਾ। ਇਹ ਫੈਸਲਾ ਕਰਨ ਦਾ ਮਤਲਬ ਇਹ ਸੀ ਕਿ ਆਪਣੇ ਗਰੀਬ ਡੈਡੀ ਦੀਆਂ ਗੱਲਾਂ 'ਤੇ ਧਿਆਨ ਨਾ ਦੇਣਾ। ਹਾਲਾਂਕਿ ਉਹਨਾਂ ਦੇ ਕੋਲ ਕਾਲਜ ਦੀਆਂ ਬਹੁਤ ਸਾਰੀਆਂ ਡਿਗਰੀਆਂ ਸਨ, ਜਿਹੜੀਆਂ ਮੇਰੇ ਅਮੀਰ ਡੈਡੀ ਕੋਲ ਨਹੀਂ ਸਨ। ਰਾਬਰਟ ਫਾਸਟ ਦਾ ਸਬਕ। ਰਾਬਰਟ ਫਾਸਟ ਮੇਰਾ ਪਸੰਦੀਦਾ ਕਵੀ ਹੈ। ਹਾਲਾਂਕਿ ਮੈਨੂੰ ਉਸ ਦੀਆਂ ਬਹੁਤੀਆਂ ਕਵਿਤਾਵਾਂ ਪਸੰਦ ਹਨ, ਪਰ ਦਾ ਰੋਡ ਨਾਟ ਟੇਕਨ ਮੈਨੂੰ ਸਭ ਤੋਂ ਜ਼ਿਆਦਾ ਪਸੰਦ ਹੈ। ਮੈਂ ਇਸ ਤੋਂ ਪ੍ਰਾਪਤ ਸਿੱਖਿਆ ਦਾ ਇਸਤੇਮਾਲ ਰੋਜ਼ਾਨਾ ਕਰਦਾ ਹਾਂ। ਦਾ ਰੋਡ ਨਾਟ ਟੇਕਨ। ਉਹ ਰਾਹ ਜਿਸ ਨੂੰ ਚੁਣਿਆ ਨਹੀਂ ਗਿਆ। ਪੀਲੇ ਜੰਗਲ ਵਿੱਚ ਦੋ ਰਾਹਾਂ ਵੰਡਦੀਆਂ ਸਨ ਅਤੇ ਅਫ਼ਸੋਸ ਕਿ ਮੈਨੂੰ ਇੱਕ ਰਾਹ ਨੂੰ ਚੁਣਨਾ ਸੀ, ਤੇ ਮੈਂ ਦੇਰ ਤੱਕ ਖੜ੍ਹਿਆ ਰਿਹਾ, ਦੂਰ ਤੱਕ, ਇਹ ਦੇਖਦੇ ਹੋਇਆਂ ਕਿ ਇਹ ਰਾਹ ਕਿੱਥੇ ਤੱਕ ਜਾਂਦੀ ਹੈ, ਝੁਰਮਟਾਂ 'ਚ ਮੁੜਨ ਤੋਂ ਪਹਿਲਾਂ। ਫਿਰ ਮੈਂ ਦੂਜੀ ਰਾਹ ਚੁਣੀ, ਉਤਨੀ ਹੀ ਸੁੰਦਰ ਅਤੇ ਸ਼ਾਇਦ ਬਿਹਤਰ ਵੀ, ਕਿਉਂਕਿ ਇੱਥੇ ਘਾਹ ਜ਼ਿਆਦਾ ਸੀ ਤੇ ਘੱਟ ਲੋਕ ਗੁਜ਼ਰੇ ਸਨ। ਹਾਲਾਂਕਿ ਲੋਕਾਂ ਦੇ ਗੁਜ਼ਰਨ ਨਾਲ ਇੱਥੇ ਵੀ ਉਤਨਾ ਹੀ ਨੁਕਸਾਨ ਹੋਇਆ ਸੀ, ਅਤੇ ਦੋਵੇਂ ਹੀ ਉਸ ਸਵੇਰ ਬਰਾਬਰ ਸਨ। ਪੱਤਿਆਂ 'ਤੇ ਸਿਆਹ ਕਦਮ ਨਹੀਂ ਸਨ, ਅਤੇ ਮੈਂ ਪਹਿਲੀ ਨੂੰ ਅਗਲੇ ਦਿਨ ਲਈ ਰੱਖਿਆ। ਪਰ ਇਹ ਜਾਣਦਿਆਂ ਕਿ ਕਿਵੇਂ ਰਾਹ ਨਿਕਲਦੇ ਹਨ, ਮੈਨੂੰ ਸ਼ੱਕ ਸੀ ਕਿ ਮੈਂ ਕਦੇ ਮੁੜਾਂਗਾ। ਮੈਂ ਆਹ ਭਰ ਕੇ ਕਹਾਂਗਾ, ਅੱਜ ਤੋਂ ਸਦੀਆਂ ਬਾਅਦ ਵੀ ਸ਼ਾਇਦ। ਇੱਕ ਜੰਗਲ 'ਚ ਦੋ ਰਾਹਾਂ ਵੰਡਦੀਆਂ ਸਨ ਤੇ ਮੈਂ ਘੱਟ ਚੱਲੀ ਹੋਈ ਰਾਹ ਨੂੰ ਚੁਣਿਆ ਅਤੇ ਇਸ ਗੱਲ ਨਾਲ ਸਾਰਾ ਫਰਕ ਪਿਆ। Robert Frost, 1916।
ਬਹੁਤ ਸਮਾਂ ਗੁਜ਼ਰ ਚੁੱਕਿਆ ਹੈ, ਪਰ ਮੈਂ ਹੁਣ ਵੀ ਆਮ ਕਰਕੇ ਰਾਬਰਟ ਫਰੌਸਟ ਦੀ ਕਵਿਤਾ 'ਤੇ ਚਿੰਤਨ ਕਰਦਾ ਰਹਿੰਦਾ ਹਾਂ। ਪੈਸਿਆਂ ਬਾਰੇ ਆਪਣੇ ਪੜ੍ਹੇ ਲਿਖੇ ਡੈਡੀ ਦੀ ਸਲਾਹ ਅਤੇ ਨਜ਼ਰੀਏ ਨੂੰ ਨਾ ਸੁਣਨ ਦਾ ਮੇਰਾ ਨਿਰਣਾ ਦੁਖਮਈ ਸੀ, ਪਰ ਇਹ ਇੱਕ ਇਹੋ ਜਿਹਾ ਨਿਰਣਾ ਸੀ ਜਿਸ ਨੇ ਮੇਰੀ ਜ਼ਿੰਦਗੀ ਦੀ ਦਿਸ਼ਾ ਤੈਅ ਕਰ ਦਿੱਤੀ। ਇੱਕ ਵਾਰ ਮੈਂ ਇਹ ਨਿਰਣਾ ਕਰ ਲਿਆ ਕਿ ਮੈਂ ਕਿਸ ਦੀ ਗੱਲ ਸੁਣਨੀ ਹੈ, ਤਾਂ ਉਸ ਤੋਂ ਬਾਅਦ ਮੇਰੀ ਵਿੱਤ ਸੰਬੰਧੀ ਸਿੱਖਿਆ ਸ਼ੁਰੂ ਹੋ ਗਈ। ਮੇਰੇ ਅਮੀਰ ਡੈਡੀ ਨੇ ਮੈਨੂੰ 30 ਸਾਲ ਤੋਂ ਵੀ ਜ਼ਿਆਦਾ ਸਮੇਂ ਤੱਕ ਸਿਖਾਇਆ, ਤਦੋਂ ਤਾਈਂ ਜਦੋਂ ਤੱਕ ਕਿ ਮੇਰੀ ਉਮਰ 39 ਸਾਲ ਦੀ ਨਹੀਂ ਹੋ ਗਈ, ਅਤੇ ਇਸ ਤੋਂ ਬਾਅਦ ਉਹਨਾਂ ਨੇ ਮੈਨੂੰ ਸਿਖਾਉਣਾ ਬੰਦ ਕਰ ਦਿੱਤਾ। ਉਹਨਾਂ ਨੇ ਇਹ ਵੇਖ ਲਿਆ ਸੀ ਕਿ ਮੈਂ ਉਹ ਸਾਰਾ ਕੁਝ ਸਮਝ ਲਿਆ ਹੈ ਜਿਹੜੀ ਉਹ ਮੇਰੀ ਮੋਟੀ ਅਕਲ ਵਿੱਚ ਭਰਨ ਦੀ ਕੋਸ਼ਿਸ਼ ਕਰ ਰਹੇ ਸਨ। ਪੈਸਾ ਇੱਕ ਤਰ੍ਹਾਂ ਦੀ ਤਾਕਤ ਹੈ, ਪਰ ਇਸ ਤੋਂ ਵੀ ਵੱਡੀ ਤਾਕਤ ਹੈ ਦਿੱਤੀ ਸਿੱਖਿਆ। ਪੈਸਾ ਤਾਂ ਆਉਂਦਾ ਤੇ ਜਾਂਦਾ ਰਹਿੰਦਾ ਹੈ, ਪਰ ਜੇਕਰ ਤੁਸੀਂ ਇਹ ਜਾਣਦੇ ਹੋ ਕਿ ਪੈਸਾ ਕਿਵੇਂ ਕੰਮ ਕਰਦਾ ਹੈ, ਤਾਂ ਤੁਸੀਂ ਜ਼ਿਆਦਾਤਰ ਤਾਕਤਵਰ ਹੋ ਜਾਂਦੇ ਹੋ ਅਤੇ ਤੁਸੀਂ ਦੌਲਤ ਕਮਾਉਣਾ ਸ਼ੁਰੂ ਕਰ ਸਕਦੇ ਹੋ। ਕੇਵਲ ਸਕਾਰਾਤਮਕ ਚਿੰਤਨ ਨਾਲ ਹੀ ਸਮੱਸਿਆ ਹੱਲ ਨਹੀਂ ਹੋ ਸਕਦੀ, ਕਿਉਂਕਿ ਜ਼ਿਆਦਾਤਰ ਲੋਕ ਸਕੂਲਾਂ 'ਚ ਪੜ੍ਹਦੇ ਹਨ ਅਤੇ ਉੱਥੇ ਉਹ ਇਹ ਕਦੇ ਵੀ ਸਿੱਖ ਨਹੀਂ ਪਾਉਂਦੇ ਕਿ ਪੈਸਾ ਕਿਵੇਂ ਕੰਮ ਕਰਦਾ ਹੈ। ਇਸ ਲਈ ਉਹ ਪੈਸੇ ਦੇ ਲਈ ਕੰਮ ਕਰਨ 'ਚ ਆਪਣੀ ਸਾਰੀ ਜ਼ਿੰਦਗੀ ਬਰਬਾਦ ਕਰ ਦਿੰਦੇ ਹਨ। ਮੇਰੀ ਸਿੱਖਿਆ ਜਦੋਂ ਸ਼ੁਰੂ ਹੋਈ ਸੀ, ਤਦੋਂ ਮੈਂ ਕੇਵਲ 9 ਸਾਲਾਂ ਦਾ ਸੀ ਤੇ ਇਸੇ ਕਾਰਨ ਮੇਰੇ ਅਮੀਰ ਡੈਡੀ ਨੇ ਮੈਨੂੰ ਜਿਹੜੇ ਪਾਠ ਪੜ੍ਹਾਏ ਸਨ, ਉਹ ਬੜੇ ਸੌਖੇ ਸਨ ਅਤੇ ਸਾਰੀਆਂ ਗੱਲਾਂ ਨੂੰ ਛੱਡ ਕੇ ਵਿਚਾਰ ਕੀਤਾ ਜਾਏ ਤਾਂ ਉਹਨਾਂ ਨੇ ਮੈਨੂੰ 30 ਸਾਲਾਂ ਤੱਕ ਕੁੱਲ 6 ਮਹੱਤਵਪੂਰਨ ਪਾਠ ਪੜ੍ਹਾਏ। ਇਹ ਕਿਤਾਬ ਉਹਨਾਂ ਹੀ 6 ਪਾਠਾਂ ਦੇ ਬਾਰੇ ਹੀ ਹੈ ਤੇ ਇਸ ਨੂੰ ਵੀ ਉਤਨਾ ਹੀ ਸੌਖਾ ਬਣਾਉਣ ਦੀ ਕੋਸ਼ਿਸ਼ ਕੀਤੀ ਗਈ ਹੈ ਜਿਤਨੀ ਕਿ ਮੇਰੇ ਅਮੀਰ ਡੈਡੀ ਨੇ ਇਹਨਾਂ ਨੂੰ ਮੇਰੇ ਵਾਸਤੇ ਸੌਖਾ ਬਣਾਇਆ ਸੀ। ਇਹ ਪਾਠ ਤੁਹਾਡੇ ਲਈ ਜਵਾਬ ਵਾਂਗ ਨਹੀਂ ਲਿਖੇ ਗਏ, ਬਲਕਿ ਮਾਰਗਦਰਸ਼ਕ ਵਾਂਗ ਲਿਖੇ ਗਏ ਹਨ। ਇਹੋ ਜਿਹੇ ਮਾਰਗਦਰਸ਼ਕ ਜਿਹੜੇ ਜ਼ਿਆਦਾ ਅਮੀਰ ਬਣਨ 'ਚ ਤੁਹਾਡੀ ਅਤੇ ਤੁਹਾਡੇ ਬੱਚਿਆਂ ਦੀ ਸਹਾਇਤਾ ਕਰਨਗੇ, ਚਾਹੇ ਬਦਲਦੀ ਹੋਈ ਇਸ ਅਨਿਸ਼ਚਿਤ ਦੁਨੀਆ 'ਚ ਕੁਝ ਵੀ ਹੁੰਦਾ ਰਹੇ। ਚੈਨਲ ਨੂੰ ਸਬਸਕ੍ਰਾਈਬ ਕਰਨ ਲਈ ਧੰਨਵਾਦ। ਤੁਹਾਡਾ ਦਿਨ ਸ਼ੁਭ ਰਹੇ।